ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਰਮ ਤੇ ਰਾਜਨੀਤੀ ਦੀ ਸੁਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ।
ਸਤਾਰਾਂ ਤੋਂ ਲੈ ਕੇ ਬਾਈ ਤਾਈਂ, ਚੌਵੀ ਤਾਈਂ ਬਿਲਕੁਲ ਹੀ ਥੱਲੇ ਆ ਡਿੱਗੇ। ਅਕਾਲੀ ਦਲ ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਤਾਂ ਕਹਾਉਣਾ ਹੀ ਨਹੀਂ ਚਾਹੀਦਾ, ਆਪ ਹੀ ਸੋਚਣਾ ਚਾਹੀਦਾ।
ਹਾਂ, ਮਤਲਬ ਪਰੇ ਲੋਕਾਂ
ਜਿਨ੍ਹਾਂ ਦਾ ਅਸਤੀਫਾ ਮੰਗਦੇ ਆ ਉਹ ਤਾਂ ਜਿੱਤ ਗਿਆ, ਫਿਰ ਅਸਤੀਫਾ ਤਾਂ ਉਹ ਦੇਣ ਜਿਹੜੇ ਹਾਰੇ। ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਫੁੱਲ ਕੌਨਫੀਡੈਂਸ ਰਿਪੋਜ਼ ਕੀਤਾ ਹੈ। ਜਿੰਨੀਆਂ ਮਰਜ਼ੀ ਇਹ ਚੀਕਾਂ ਮਾਰ ਲੈਣ ਬਾਹਰ ਬੈਠ ਕੇ, ਉਹਦਾ ਕੋਈ ਵੈਲਿਊ ਨਹੀਂ ਗੀ, ਨਾ ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਨੋਟਿਸ ਲੈਣ ਦੀ ਲੋੜ ਹੈ।
ਅਸੀਂ ਅਪੀਲ ਕੀਤੀ ਆ ਕਿ ਵਰਕਰਾਂ ਦੀ, ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਰਮ ਤੇ ਰਾਜਨੀਤੀ ਦੀ ਸੁਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ। ਉਹਨਾਂ ਨੂੰ ਕਹਿ ਅਸੀਂ ਮੰਗ ਕੀਤੀ ਆ ਵੀ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ ਤੇ ਹਾਂ ਅਸੀਂ
ਵੈਸੇ ਵੀ ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ, ਸਤਾਰਾਂ ਤੋਂ ਲੈ ਕੇ ਬਾਈ ਤਾਈਂ, ਚੌਵੀ ਤਾਈਂ ਬਿਲਕੁਲ ਹੀ ਥੱਲੇ ਆ ਡਿੱਗੇ। ਅਕਾਲੀ ਦਲ ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਤਾਂ ਕਹਾਉਣਾ ਹੀ ਨਹੀਂ ਚਾਹੀਦਾ, ਆਪ ਹੀ ਸੋਚਣਾ ਚਾਹੀਦਾ।
ਹਾਂ, ਮਤਲਬ ਪਰੇ ਲੋਕਾਂ
ਟੋਟਲ ਕਿੰਨਾ ਮੈਂਡੇਟ ਤੁਹਾਡੇ ਨਾਲ ਹੈ ਜੀ, ਜਿਹੜੇ ਪਾਰਟੀ ਵਰਕਰ ਅੱਜ ਉੱਥੇ ਵੀ ਮੀਟਿੰਗ ਸੀ, ਕਿਵੇਂ ਸਮਝਦੇ ਸੱਠ ਚਾਲੀ ਦੀ ਰੇਸ਼ੋ ਤੁਹਾਡੇ ਨਾਲ ਹੈ ਕਿ ਥੋੜਾ?
ਨਹੀਂ, ਥੋੜੇ ਦੇਖੋ, ਹਮ ਤਾਂ ਸ਼ੁਰੂਆਤ ਹੈ, ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਅੱਜ ਕੋਈ ਅਸੀਂ ਅੱਜ ਤਾਂ ਅਸੀਂ ਮੇਰਾ ਖਿਆਲ ਆ ਬਿਨਾਂ ਸੱਦੇ ਤੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ, ਤੇ ਇਹ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰਿਆਂ ਕੋਲ ਪਹੁੰਚ ਕਰਾਂਗੇ, ਜਾਵਾਂਗੇ। ਔਰ ਅਗਲੀ ਇਹ ਮੀਟਿੰਗ ਬੁਲਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਇੱਕ ਕਿਸਮ ਦਾ ਸੁਓ ਮੋਟੋ ਹੀ ਲੋਕ ਆਏ ਨੇ।
ਅਸੀਂ ਲੋਕਾਂ ਲੀਡਰਾਂ ਨਾਲ ਅਸੀਂ ਲੋਕਾਂ ਨੂੰ ਨਾਲ ਲੈਣਾ ਹੈ, ਲੀਡਰਾਂ ਦੀ ਬਜਾਏ ਲੋਕ ਜ਼ਿਆਦਾ ਨਾਲ ਲੈਣੇ। ਅਸੀਂ ਪੰਜਾਬ ਦੇ ਲੋਕਾਂ ਨਾਲ ਹੀ ਰਲ ਕੇ ਜਿਹੜੀ ਲੜਾਈ।
ਓਕੇ ਜੀ, thank you. ਚਲੋ,
ਸੁਖਬੀਰ ਜੀ ਨੇ ਅੱਜ ਜਿਹੜੀ ਚੰਡੀਗੜ੍ਹ ਮੀਟਿੰਗ ਕੀਤੀ, ਉਹ ਕਹਿੰਦੇ ਅਕਾਲੀ ਦਲ ਦੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਹੈਗੇ, ਉਹਨਾਂ ਸਾਰਿਆਂ ਨੇ ਕਿਹਾ ਕਿ ਸੁਖਬੀਰ ਜੀ ਨੂੰ ਆਪਣੀ ਕੁਰਸੀ ਤੇ ਕਾਇਮ ਰਹਿਣਾ ਚਾਹੀਦਾ ਕਿਉਂਕਿ ਉਹਨਾਂ 'ਚ ਲੀਡਰਸ਼ਿਪ ਕੁਆਲਿਟੀਜ਼ ਹੈਗੀਆਂ।
ਇਸ ਅਸਲ ਅਸਲੀ ਇਹੀ
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਅਸਲੀ ਭੁਲੇਖਾ ਇਸੇ ਭੁਲੇਖੇ ਕਰਕੇ ਮਾਰੇ, ਆਹੀ ਭੁਲੇਖੇ ਨੇ ਮਾਰੇ ਪਹਿਲਾਂ।
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਕੋਈ ਨਾਵਾਂ ਦੀ ਤਜਵੀਜ਼ ਵੀ ਰੱਖੀ ਗਈ ਹੈ ਕੌਣ ਪ੍ਰਧਾਨ ਹੋਣਾ ਚਾਹੀਦਾ?
ਇਹ ਹਲੇ ਲੱਭ ਰਹੇ ਹਾਂ।
ਨਹੀਂ, ਅਜੇ ਨਹੀਂ, ਅਜੇ ਅਸੀਂ ਜਾਣਾ। ਹਾਂ।
ਕਿੰਨਾ ਟਾਈਮ ਤੁਹਾਡੇ ਹਿਸਾਬ ਨਾਲ ਲੱਗੇਗਾ?
ਜੇ ਕਿਸੇ ਨੇ ਇਹ ਟੈਸਟ ਰੱਖਿਆ ਕਿ ਜਿੱਤਿਆ ਜਾਂ ਹਾਰਿਆ, ਜਿਨ੍ਹਾਂ ਦਾ ਅਸਤੀਫਾ ਮੰਗਦੇ ਆ ਉਹ ਤਾਂ ਜਿੱਤ ਗਿਆ, ਫਿਰ ਅਸਤੀਫਾ ਤਾਂ ਉਹ ਦੇਣ ਜਿਹੜੇ ਹਾਰੇ। ਫਿਰ ਇੱਕ ਗੱਲ ਤੇ ਇੱਕ, ਇੱਕ ਥਾਂ ਇਹ ਵੀ ਗੱਲ ਸੁਣੀ ਜੀ, ਇਹਨਾਂ ਦੇ ਲੋਕ ਉਲਟ ਨੇ। ਮੈਂ ਕਿਹਾ ਲੋਕ ਬੜੇ ਸਿਆਣੇ ਨੇ, ਜਿਨ੍ਹਾਂ ਦੇ ਉਲਟ ਕਹਿੰਦੇ ਉਹਨਾਂ ਨੂੰ ਤਾਂ ਪੰਜਾਹ ਹਜ਼ਾਰ ਤੇ ਜਿਤਾਤਾ, ਪਿਛਲੀ ਵਾਰ ਉਨੱਤੀ ਤੇ ਸੀ, ਤੇ ਜਿਨ੍ਹਾਂ ਨੂੰ ਕਹਿੰਦੇ ਲੋਕ ਨਾਲ ਆ ਉਹ ਹਾਰ ਜਾਂਦੇ ਆ।
ਇਹ ਦੇਖੋ, ਗੱਲ ਇਹ ਹੈ ਕਿ ਤਿੰਨ ਤਿੰਨ ਵਾਰੀ ਕੰਟੀਨਿਊਸਲੀ ਹਾਰੇ ਸੀਟਾਂ, ਤਿੰਨ ਤਿੰਨ ਵਾਰੀ ਕੰਟੀਨਿਊਸਲੀ, ਉਹ ਤਾਂ ਰਿਟਾਇਰ ਨਹੀਂ ਹੋਏ, ਤੇ ਜਿਹੜੇ ਇੱਕੋ ਵਾਰੀ ਹਾਰੇ ਉਹਨਾਂ ਨੂੰ ਕਹਿੰਦੇ ਅਸਤੀਫਾ ਦੇ ਦਿਓ। ਪਤਾ ਨਹੀਂ ਕਿਹੜਾ ਵਿਧਾਨ ਤੇ ਸੰਵਿਧਾਨ ਮੰਗਦਾ ਹੈਗਾ। ਸੋ ਮੈਂ ਇੱਕ ਗੱਲ ਬੜੀ ਸਪਸ਼ਟ ਕਹਿ ਦੇਣੀ ਚਾਹੁੰਦਾ, ਜਿਵੇਂ ਡਾਕਟਰ ਚੀਮਾ ਨੇ ਦੱਸਿਆ, ਭੂੰਦੜ ਸਾਹਿਬ ਨੇ ਦੱਸਿਆ, ਪਾਰਟੀ ਕਿਸੇ ਡੈਕੋਰਮ ਨਾਲ, ਕਿਸੇ ਸਿਸਟਮ ਨਾਲ ਚੱਲਦੀ ਹੈ। ਪਾਰਟੀ ਦੀਆਂ ਜਿਹੜੀਆਂ ਤਿੰਨੋਂ ਬਾਡੀਜ਼ ਨੇ, ਉਹਨਾਂ ਨੇ ਬਿਨਾਂ ਕਿਸੇ ਰੈਜ਼ਰਵੇਸ਼ਨ ਦੇ ਬਿਨਾਂ ਕਿਸੇ ਰੈਜ਼ਰਵੇਸ਼ਨ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਫੁੱਲ ਕੌਨਫੀਡੈਂਸ ਰਿਪੋਜ਼ ਕੀਤਾ ਹੈ। ਜਿੰਨੀਆਂ ਮਰਜ਼ੀ ਇਹ ਚੀਕਾਂ ਮਾਰ ਲੈਣ ਬਾਹਰ ਬੈਠ ਕੇ, ਉਹਦਾ ਕੋਈ ਵੈਲਿਊ ਨਹੀਂ ਗੀ, ਨਾ ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਨੋਟਿਸ ਲੈਣ ਦੀ ਲੋੜ ਹੈ, ਕਿਉਂਕਿ ਜਿਨ੍ਹਾਂ ਦੇ ਕੋਲ ਕੋਈ ਸੰਵਿਧਾਨਕ ਅਧਿਕਾਰ ਹੀ ਨਹੀਂ, ਉਹ ਸੰਵਿਧਾਨਕ ਪ੍ਰੋਸੈਸ ਨੂੰ ਕਰੇ ਬਿਨਾਂ ਜੋ ਮਰਜ਼ੀ ਕਹੀ ਜਾਣ, ਉਹਨਾਂ ਗੱਲ ਦੀ ਕੋਈ ਵੈਲਿਊ ਨਹੀਂ। Thank you.